ਆ ਗਏ ਜੀ।
ਹਾਂਜੀ ਬਾਬਾ ਜੀ, ਜੋ ਇਹ ਗਊਆਂ ਦਾ ਟਰੱਕ ਫੜਿਆ ਤੇ ਕਿਸ ਤਰ੍ਹਾਂ ਤੁਹਾਨੂੰ ਇਤਲਾਹ ਮਿਲੀ ਸੀ ਤੇ ਕਿੱਥੋਂ ਅਹ, ਜਾ ਕੇ ਫੜਿਆ ਇਹ?
ਸਭ ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਗਊਆਂ ਦਾ ਟਰੱਕ ਫੜਿਆ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈ। ਹਰ ਰੋਜ਼ ਦੀ ਤਰ੍ਹਾਂ ਜਿਹੜੇ ਸਾਡੇ ਗਊ ਸੇਵਾ ਦਲ ਦੇ ਨੌਜਵਾਨ ਹੈ, ਉਹ ਸੜਕਾਂ ਰੋਡਾਂ ਤੇ ਨਾਕੇ ਲਾਉਂਦੇ ਹੈ। ਅੱਗੇ ਅਸੀਂ ਪੰਜ ਦਰਿਆਵਾਂ ਦੀ ਧਰਤੀ ਗਿਣਿਆ ਕਰਦੇ ਸੀ, ਫਿਰ ਛੇਵਾਂ ਦਰਿਆ ਨਸ਼ੇ ਦਾ ਆ ਗਿਆ। ਇਹ ਜਿਹੜਾ ਸੱਤਵਾਂ ਦਰਿਆ ਗਊ ਤਸਕਰੀ ਦਾ ਹੈ, ਬੜੀ ਭਰਪੂਰ ਮਾਤਰਾ 'ਚ ਚੱਲ ਰਿਹਾ ਹੈ। ਹਰ ਰੋਜ਼ ਦੀ ਤਰ੍ਹਾਂ ਸਾਡੇ ਜਿਹੜੇ ਸੂਹੀਏ ਛੱਡੇ ਹੋਏ ਨੇ, ਉਹਨਾਂ ਨੇ ਸਾਨੂੰ ਦੱਸਿਆ ਸੀਗਾ ਵੀ ਢੈਪੀ ਪਿੰਡ ਤੋਂ ਗੁਰਮੇਲ ਸਿੰਘ ਬੱਬੂ, ਜਿਹਦੇ ਤੇ ਅੱਗੇ ਵੀ ਬਹੁਤ ਕਾਫੀ ਪਰਚੇ ਹੈ, ਸੌ ਦੇ ਗੇੜ ਪਰਚਾ ਅੱਗੇ ਇਹਦੇ ਤੇ ਹੈ, ਉਹਨਾਂ ਨੇ ਟਰੱਕ ਭਰਿਆ। ਹਰ ਰੋਜ਼ ਦੀ ਤਰ੍ਹਾਂ ਇਹ ਟਰੱਕ ਭਰਦਾ ਹੈ ਤੇ ਅਸੀਂ ਤਿੰਨ ਦਿਨ ਤੋਂ ਇਹਦਾ ਪਿੱਛਾ ਕਰ ਰਹੇ ਸੀਗੇ। ਦੋ ਦਿਨ ਹੋ ਗਏ ਸੀ, ਅਸੀਂ ਨਾਕਾਮਯਾਬ ਹੋ ਕੇ ਘਰ ਵਾਪਸ ਰਹੇ। ਰਾਤੀ ਸਾਨੂੰ ਸਤਿਗੁਰ ਦੀ ਕਿਰਪਾ ਦੇ ਨਾਲ ਇਹ ਕਾਮਯਾਬੀ ਮਿਲੀ ਹੈ। ਅਸੀਂ ਇਹਦਾ ਪਿੱਛਾ ਕਰਦੇ ਹੋਏ ਇੱਥੋਂ ਤੱਕ ਆਏ ਤੇ ਇੱਥੇ ਆ ਕੇ ਅਸੀਂ ਪੁਲਿਸ ਦੇ ਨਾਲ ਤਾਲਬਾਤ ਕੀਤਾ। ਉਹਨਾਂ ਨੇ ਨਾਕਾ ਲਾ ਕੇ ਇਸ ਗੱਡੀ ਨੂੰ ਕਾਬੂ ਕੀਤਾ ਹੈ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਐਸਐਸਪੀ ਬੀਬੀ ਪ੍ਰਿਗਿਆ ਜੈਨ ਫਰੀਦਕੋਟ ਦਾ, ਜਿਨ੍ਹਾਂ ਨੇ ਸਾਡੇ ਇੱਕ ਕਾਲ ਦੇ ਉੱਤੇ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਹੀ ਤੈਨਾਤ ਰੋਡਾਂ ਤੇ ਕਰਵਾ ਦਿੱਤੀ ਸੀ। ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਕੁਝ ਪਤਾ ਲੱਗਾ ਕਿਹੜੀ ਜਗ੍ਹਾ ਤੋਂ ਲੈ ਗਏ ਤੇ ਕਿੱਥੇ ਜਾ ਰਹੇ ਟਰੱਕ?
ਇਹ ਢੈਪੀ ਪਿੰਡ ਹੈ, ਕੋਟਕਪੂਰੇ ਦੇ ਬਿਲਕੁਲ ਨਾਲ ਹੈ। ਉੱਥੋਂ ਇਹ ਭਰ ਕੇ ਲਿਆਏ ਸੀਗੇ। ਇਹ ਗੁਰਮੇਲ ਸਿੰਘ ਬੱਬੂ ਢੈਪੀ ਪਿੰਡ ਦਾ ਹੀ ਹੈ ਤੇ ਇਹ ਆਪਣਾ ਗੁਰਦਾਸਪੁਰ ਇਲਾਕੇ ਦੇ ਵਿੱਚ ਇਹਨਾਂ ਨੇ ਗਾਂਹ ਗੱਡੀ 'ਚ ਸ਼ਿਫਟ ਕਰਨੀਆਂ ਸੀ, ਉਦੋਂ ਗਾਂਹ ਜੰਮੂ ਕਸ਼ਮੀਰ ਜਾਣੀਆਂ ਸੀ ਵੱਢਣ ਕੱਟਣ ਵਾਸਤੇ। ਇਹਨਾਂ ਇਹ ਗੁਰਮੇਲ ਸਿੰਘ ਬੱਬੂ ਦਾ ਕੰਮ ਹੀ ਇਹ ਹੈ, ਇਹ ਸੜਕਾਂ ਰੋਡਾਂ ਤੋਂ ਜਿਹੜੇ ਜਾਨਵਰ ਫਿਰਦੇ ਹੈ, ਗਊਆਂ ਜਾਂ ਢੱਟੇ ਹੈ, ਉਹਨਾਂ ਨੂੰ ਫੜ ਕੇ ਵੱਢਣ ਕੱਟਣ ਵਾਸਤੇ ਵੇ- ਭੇਜਦਾ ਹੈ ਜੰਮੂ ਕਸ਼ਮੀਰ ਦੇ ਵਿੱਚ।
ਕੀ ਮੰਗ ਕਰਦੇ ਹੋ?
ਮੰਗ ਤਾਂ ਹਰ ਰੋਜ਼ ਹੀ ਕਰਦੇ ਆ, ਪਰ ਇਹ ਮੰਗ ਦੀ ਸੁਣਵਾਈ ਨਹੀਂ ਹੈ।
ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕਰਦੇ ਹਾਂ, ਜਿਵੇਂ ਨਸ਼ਾ ਤਸਕਰਾਂ ਦੇ ਉੱਤੇ ਤੰਦ ਕੱਸਿਆ ਗਿਆ ਹੈ, ਉਹਨਾਂ ਦੇ ਘਰ ਢਾਏ ਜਾ ਰਹੇ ਹੈ, ਬਹੁਤ ਸ਼ਲਾਘਾਦਾਰ ਕੰਮ ਹੈ, ਪਰ ਜੇ ਇਹੋ ਜਿਹੇ ਗਊ ਤਸਕਰਾਂ ਦੇ ਉੱਤੇ ਵੀ ਇਹ ਸ਼ਿਕੰਜਾ ਕੱਸਿਆ ਜਾਵੇ ਤੇ ਬੇਜਾਨ ਜਵਾਨ ਪਸ਼ੂ ਆ ਜਿਹੜੇ, ਇਹਨਾਂ ਦਾ ਭਲਾ ਹੋ ਸਕਦਾ ਹੈ। ਅਸੀਂ ਵੀ ਮੰਗ ਕਰਦੇ ਹਾਂ ਵੀ ਇਹਦੇ ਬੱਬੂ ਤੇ ਵੀ ਇਦਾਂ ਦੀ ਕਾਰਵਾਈ ਕੀਤੀ ਜਾਵੇ।
ਹੁਣ ਤੁਸੀਂ ਜਦੋਂ ਟਰੱਕ ਫੜਿਆ, ਟਰੱਕ ਦੇ ਵਿੱਚ ਕਿੰਨੀਆਂ ਗਊਆਂ ਸੀਗੀਆਂ?
ਇਹਦੇ ਵਿੱਚ ਅਠਾਰਾਂ ਗਊਵੰਸ਼ ਨੇ।
ਇਸ ਤੋਂ ਇਲਾਵਾ ਵੀ ਹੋਰ ਕੁਝ?
ਹੋਰ ਕੁਛ ਤਾਂ ਬਹੁਤ ਕੁਛ ਹੈ, ਪੁਲਿਸ ਤਫਤੀਸ਼ ਕਰੂਗੀ, ਬਹੁਤ ਕੁਛ ਨਿਕਲੂਗਾ।
ਕੀ ਨਾਮ ਹੈ?
ਮੈਂ ਗੁਰਪ੍ਰੀਤ ਸਿੰਘ, ਕੌਮੀ ਪ੍ਰਧਾਨ, ਸੰਯੁਕਤ ਗਊ ਰਕਸ਼ਾ ਦਲ। ਇਹ ਜੋ ਟਰੱਕ ਹੈ, ਇਹ ਢੈਪੀ ਪਿੰਡ ਦਾ ਗੁਰਮੀਤ ਸਿੰਘ ਬੱਬੂ ਹੈ, ਜਿਹਨੇ ਫਰੀਦਕੋਟ ਜ਼ਿਲ੍ਹੇ ਦੀ ਮੈਕਸੀਮਮ ਜਿਹੜੀ ਗਊ ਸੀ ਉਹ ਖਤਮ ਕਰਤੀ। ਬਹੁਤ ਇਹਦੇ ਤੇ ਪਰਚੇ ਦਰਜ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ, ਪੰਜਾਬ ਦੇ ਗੁਆਂਢੀ ਸੂਬਿਆਂ ਦੇ ਵਿੱਚ। ਕਈ ਪਰਚਿਆਂ 'ਚ ਇਹ ਜੇਲ੍ਹ ਕੱਟਿਆ ਹੈ ਤੇ ਬਹੁਤ ਸਾਰੇ ਪਰਚਿਆਂ 'ਚ ਇਹ ਭਗੌੜਾ ਚੱਲ ਰਿਹਾ। ਇੱਥੋਂ ਇਹ ਗਊਆਂ ਭਰ ਕੇ ਭੇਜਦੇ ਨੇ। ਇਹਨਾਂ ਦਾ ਜਿਹੜਾ ਮੁੱਖ ਵਪਾਰੀ ਹੈ ਮੰਗਾ ਮਸੀਹ, ਪੁੱਤਰ ਪ੍ਰੇਮ ਮਸੀਹ, ਪਿੰਡ ਪੁਰਾਣਾ ਸ਼ਾਲਾ, ਜ਼ਿਲ੍ਹਾ ਗੁਰਦਾਸਪੁਰ। ਉਹ ਜੰਮੂ ਕਸ਼ਮੀਰ ਦੀ ਤਸਕਰੀ ਦਾ ਜਿਹੜਾ ਮੇਨ ਮੁੱਢ ਹੈ, ਇਹ ਉਹਦੇ ਨਾਲ ਮਿਲ ਕੇ ਇਸ ਇਲਾਕੇ 'ਚੋਂ ਤਸਕਰੀ ਕਰ ਰਿਹਾ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੋਂ ਇੱਕ ਛੋਟੀ ਜੀ ਮੰਗ ਕਰਦਾ, ਕੋਈ ਸਰਕਾਰ ਨੂੰ ਬਹੁਤ ਵੱਡਾ ਕੰਮ ਨਹੀਂ ਕਰਨਾ ਪੈਣਾ ਉਹਦੇ 'ਚ। ਪਿਛਲੀਆਂ ਸਰਕਾਰਾਂ ਨੇ ਗਊ ਹੱਤਿਆ ਦੇ ਉੱਤੇ ਸਖਤ ਕਾਨੂੰਨ ਬਣਾਇਆ ਸੀਗਾ, ਪਰ ਅਫਸਰਾਂ ਦੀ ਨਲਾਇਕੀ ਨਾਲ ਜਿਹੜਾ ਪੰਜਾਬ ਦਾ ਕਾਨੂੰਨ ਹੈ ਉਹ ਪੰਜਾਬ ਦੇ ਗਵਰਨਰ ਕੋਲੇ ਪਾਸ ਹੋਣ ਵਾਸਤੇ ਜਾਂਦਾ, ਇਹਨਾਂ ਨੇ ਰਾਸ਼ਟਰਪਤੀ ਜੀ ਕੋਲ ਭੇਜਤਾ, ਉੱਥੇ ਚਾਰ ਪੰਜ ਸਾਲ ਰੁਲਦਾ ਰਿਹਾ। ਉੱਥੋਂ ਵਾਪਸ ਆ ਕੇ ਉਹ ਪੰਜਾਬ ਦੇ ਗਵਰਨਰ ਸਾਹਿਬ ਕੋਲੇ ਜਿਹੜਾ ਕਾਨੂੰਨ ਦੀ ਉਹ ਮਸੌਦਾ ਜਿਹੜਾ ਉਹ ਚਲਿਆ ਗਿਆ, ਵਿਧਾਨ ਸਭਾ ਚੋਂ ਪਾਸ ਹੋਇਆ ਵਿਆ, ਸਾਰਾ ਕੁਝ ਹੋਇਆ ਵਿਆ, ਗਵਰਨਰ ਸਾਹਿਬ ਦੇ ਸਾਈਨ ਵੀ ਸ਼ਾਇਦ ਹੋ ਗਏ ਹੋਣ ਜਾਂ ਰਹਿੰਦੇ ਹੋਣ, ਇਹਦੇ ਬਾਰੇ ਮੈਂ ਸ਼ੋਰ ਨਹੀਂ ਹੈਗਾ। ਸਰਕਾਰ ਨੇ ਸਿਰਫ ਇੱਕ ਉਹ ਗਵਰਨਰ ਸਾਹਿਬ ਦੇ ਸਾਈਨ ਲੈ ਕੇ ਉਸ ਕਾਨੂੰਨ ਨੂੰ ਲਾਗੂ ਕਰਨਾ, ਜਿਹਦੇ ਵਿੱਚ ਇਹਨਾਂ ਗਊ ਤਸਕਰਾਂ ਨੂੰ ਦਸ ਸਾਲ ਦੀ ਕੈਦ ਤੇ ਇਹਨਾਂ ਤੇ ਗੈਂਗਸਟਰ ਐਕਟ ਵੀ ਲੱਗ ਸਕਦਾ ਹੈ। ਤਾਂ ਮੇਰੀ ਮੰਗ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਕਿਰਪਾ ਕਰਕੇ ਉਸ ਕਾਨੂੰਨ ਨੂੰ ਲਾਗੂ ਕਰੋ ਤਾਂ ਜੋ ਇਹ ਗਊ ਵੰਸ਼ ਦਾ ਜਿਹੜਾ ਸੁਧਾਰ ਹੋ ਸਕੇ, ਇਹਨਾਂ ਦੀ ਜਾਨ ਬਚ ਸਕੇ। ਇਸ ਟਾਈਮ ਪੰਜਾਬ ਦੇ ਵਿੱਚ ਗਊ ਦੇ ਲਹੂ ਦਾ ਸੱਤਵਾਂ ਦਰਿਆ ਵਗ ਰਿਹਾ, ਜਿਵੇਂ ਬਾਬਾ ਜੀ ਨੇ ਦੱਸਿਆ, ਤੇ ਇਹਨੂੰ ਰੋਕਣ ਵਾਸਤੇ ਸਰਕਾਰ ਨੂੰ ਬਿਲਕੁਲ ਛੋਟਾ ਜਿਹਾ ਕੰਮ ਕਰਨਾ ਪੈਣਾ ਕਿ ਉਹ ਕਾਨੂੰਨ ਨੂੰ ਸਿਰਫ ਲਿਆ ਕੇ ਲਾਗੂ ਕਰਨਾ, ਸਾਰੇ ਕੰਮ ਉਹਦੇ 'ਚ ਹੋਏ ਵੇ ਨੇ। ਤੇ ਮੇਰੀ ਮੰਗ ਇਹੀ ਹੈ ਕਿ ਪਲੀਜ਼ ਉਸ ਕਾਨੂੰਨ ਨੂੰ ਲਾਗੂ ਕੀਤਾ ਜਾਵੇ ਤਾਂ ਕਿ ਇਹਨਾਂ ਗਊ ਤਸਕਰਾਂ ਦੇ ਉੱਤੇ ਨੱਥ ਪੈ ਸਕੇ।
ਪੁਲਿਸ ਦੀ ਕਸਟਡੀ ਦੀ ਗੱਲ ਕਰੀਏ ਤਾਂ ਕੌਣ ਕੌਣ ਕਸਟਡੀ ਦੇ ਵਿੱਚ ਨੇ ਜੀ?
ਪੁਲਿਸ ਦੀ ਕਸਟਡੀ ਦੇ ਵਿੱਚ ਮੌਕੇ ਤੇ ਜਿਹੜਾ ਡਰਾਈਵਰ ਤੇ ਕੰਡਕਟਰ ਫੜੇ ਗਏ ਨੇ, ਜਿਹੜਾ ਬੱਬੂ ਹੈ ਉਹ ਭੱਜ ਗਿਆ ਵਾ ਤੇ ਜਿਹੜਾ ਮੰਗਾ ਮਸੀਹ ਹੈ ਉਹ ਗਾਹਾਂ ਬੈਠਾ ਤੇ ਉਹ ਹੁਣ ਆਪਣੀ ਕਾਰਵਾਈ ਦੇ ਹਿਸਾਬ ਨਾਲ ਪੁਲਿਸ ਉਹਨਾਂ ਨੂੰ ਅਰੈਸਟ ਕਰੂਗੀ।
ਕੀ ਨਾਮ ਹੈ?
ਜੈ ਸ਼੍ਰੀ ਰਾਮ ਜੀ। ਮੈਂ ਦਰਸ਼ਨ ਰਾਣਾ, ਸੰਯੁਕਤ ਗਊ ਰਕਸ਼ਾ ਦਲ ਸਮੂਹ ਟੀਮ ਜਿਹੜੀ ਇੱਥੇ ਖੜੀ ਹੈ। ਸਾਨੂੰ ਬੜਾ ਰੋਣਾ ਵੀ ਆਉਂਦਾ ਇੱਕ ਗੱਲ ਸੁਣ ਕੇ, ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਗਾਵਾਂ ਨੂੰ ਨੂੜ ਕੇ ਰੱਖਿਆ ਜਾਂਦਾ ਹੈ। ਨਵਰਾਤਰੇ ਦੇ ਦਿਨ ਚੱਲਦੇ ਆ, ਗਊ ਮਾਤਾ ਨੂੰ ਅਸੀਂ ਪੂਜਦੇ ਹਾਂ। ਇੱਕ ਤਰਫ ਮਾਂ ਦੀ ਪੂਜਾ ਹੁੰਦੀ ਹੈ, ਦੂਜੇ ਪਾਸੇ ਕੀ ਹੁੰਦਾ ਹੈ, ਗਾਂ ਨੂੰ ਵੱਢਿਆ ਜਾਂਦਾ, ਸਾਡੀ ਮਾਂ ਪੂਜਣੀ ਹੈ। ਦੋ ਦਿਨ ਪਹਿਲਾਂ ਈਦ ਵਾਲੇ ਦਿਨ ਕੀ ਹੈ, ਲੁਧਿਆਣੇ ਦੇ ਵਿੱਚ ਪੰਜ ਕੁਇੰਟਲ ਗਊ ਮਾਸ ਅਸੀਂ ਫੜਿਆ ਸੀਗਾ। ਕਿਤੇ ਨਾ ਕਿਤੇ ਗਾਵਾਂ ਜਿਹੜੀ ਵੱਢ ਕੇ ਇਹਦਾ ਜਿਹੜਾ ਬੀਫ ਹੈ ਲੋਕਾਂ ਤੱਕ ਪਹੁੰਚਾਇਆ ਜਾਂਦਾ ਹੈ ਤੇ ਇਹਨੂੰ ਜਿਹਨੂੰ ਕਹਿੰਦੇ ਆ ਕਿ ਇਹ ਨਿਰਮਮ ਹੱਤਿਆ ਹੁੰਦੀ ਹੈ। ਅੱਜ ਵੀ ਤੁਸੀਂ ਦੇਖੋਗੇ ਇਹ ਟਰੱਕ ਹੈ, ਇਹਦੇ 'ਚ ਅਠਾਰਾਂ ਦੇ ਕਰੀਬ ਗਊ ਮਾਂਸ ਹੈ। ਔਰ ਜਿਹੜਾ ਇਹ ਬੱਬੂ ਹੈ ਤਸਕਰ, ਜ਼ਾਲਿਮ ਲੋਕ ਹੈ, ਇਹਨੂੰ ਅਸੀਂ ਜ਼ਾਲਮ ਲੋਕ ਕਵਾਂਗੇ। ਲਗਾਤਾਰ ਇਹਦੇ ਉੱਤੇ ਘੱਟੋ ਘੱਟ ਬਾਈ ਤੋਂ ਉੱਪਰ ਪਰਚੇ ਦਰਜ ਹੈ, ਪਰ ਇਹਨੂੰ ਕੋਈ ਪਰਵਾਹ ਕੋਈ ਨਹੀਂ। ਇਹ ਲਗਾਤਾਰ ਤਸਕਰੀ ਜਾਰੀ ਹੈ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਜਿੱਦਾਂ ਬਾਬਾ ਜੀ ਨੇ ਕਿਹਾ, ਸਾਡੇ ਕੌਮੀ ਪ੍ਰਧਾਨ ਗੁਰਪ੍ਰੀਤ ਜੀ ਨੇ ਦੱਸਿਆ ਕਿ ਕਾਨੂੰਨ ਹੀ ਇੱਦਾਂ ਦਾ ਹੋਵੇ ਕਿ ਸਾਨੂੰ ਰੋਡ ਤੇ ਆਉਣ ਦੀ ਲੋੜ ਨਾ ਪਵੇ। ਇੱਦਾਂ ਦਾ ਕਾਨੂੰਨ ਹੋਵੇ ਜਿੱਦਾਂ ਕਹਿੰਦਾ ਮੌਤ ਦੀ ਸਜ਼ਾ ਮੌਤ ਹੁੰਦੀ ਹੈ ਨਾ, ਤਿੰਨ ਸੌ ਦੋ ਦੀ ਹੁੰਦੀ ਹੈ, ਉੱਦਾਂ ਹੀ ਹੋਵੇ, ਫਾਂਸੀ ਦੀ ਸਜ਼ਾ ਪ੍ਰਾਵਧਾਨ ਹੋਵੇ, ਤਾਂ ਕਿ ਇਹ ਕੀ ਕਰਦੇ ਹੈ, ਅੱਜ ਟਰੱਕ ਫੜਿਆ ਤੇ ਦੋ ਦਿਨ ਬਾਅਦ ਇਹਨੇ ਜ਼ਮਾਨਤ ਹੋ ਗਈ, ਮੁੜ ਕੇ ਫਿਰ ਉਹੀ ਤਸਕਰੀ ਤੇ। ਇਸ ਕਰਕੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਖਤ ਕਾਨੂੰਨ ਲਾਗੂ ਕਰਕੇ ਜਿਹੜਾ ਜਿੱਦਾਂ ਕਿ ਗੱਲ ਕੀਤੀ ਹੈ ਨਸ਼ਾ ਤਸਕਰੀ ਦੀ, ਜਿੱਦਾਂ ਲੋਕਾਂ ਦੇ ਘਰ ਢਾਏ ਜਾਂਦੇ ਆ, ਇਹ ਨਸ਼ਾ ਤਸਕਰ ਹੈ। ਜਿਹੜਾ ਪ੍ਰਧਾਨੀ ਨੇ ਦੱਸਿਆ, ਜਿਹੜਾ ਪਠਾਨਕੋਟ ਦਾ ਜਿਹੜਾ ਬੰਦਾ ਹੈ ਮੰਗਾ ਮਸੀਹ, ਉਸ ਬੰਦੇ ਦੇ ਇਸ ਕੰਮ ਦੇ ਵਿੱਚ ਢਾਈ ਕਰੋੜ ਰੁਪਏ ਦੀ ਕੋਠੀ ਪਾਈ ਉਸ ਬੰਦੇ ਨੇ। ਕਿਉਂ ਨਹੀਂ ਉਹਨਾਂ ਦੀ ਕੋਠੀ ਢਾਈ ਜਾਂਦੀ? ਜਿਹਦੇ ਨਸ਼ਾ ਤਸਕਰਾਂ ਦੇ ਮਕਾਨ ਢਾਏ ਜਾਂਦੇ ਆ, ਉਹਨਾਂ ਤੇ ਵੀ ਇਹੀ ਲਾਗੂ ਹੋਵੇ ਕਾਨੂੰਨ, ਤਾਂ ਕਿ ਇਹ ਜਿਹੜਾ ਕੰਮ ਹੈ ਇਹ ਬੰਦ ਹੋਵੇ। ਤੇ ਇਸ ਤੋਂ ਇਲਾਵਾ ਸਿਰਫ ਇੰਨੀ ਕੀ ਗੱਲ ਕਰਾਂਗੇ, ਅਸੀਂ ਧੰਨਵਾਦ ਵੀ ਕਰਾਂਗੇ ਮੈਡਮ ਪ੍ਰਗਿਆ ਜੈਨ ਜੀ ਦਾ, ਜਿਨ੍ਹਾਂ ਨੇ ਸਾਡਾ ਸਹਿਯੋਗ ਕਰਕੇ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਸਾਨੂੰ ਜਿਹੜਾ ਮਿਲਿਆ। ਧੰਨਵਾਦ।
ਹਾਂਜੀ ਸਰ, ਜੋ ਇਹ ਇੱਕ ਗਊਆਂ ਦਾ ਇੱਕ ਟਰੱਕ ਫੜਿਆ ਗਿਆ ਕੀ ਮਾਮਲਾ ਹੈ, ਕੀ ਪੂਰਾ ਮਾਮਲਾ ਹੈ?
ਜੀ, ਇਹ ਮਾਮਲਾ ਇਹ ਹੈ ਵੀ ਮਹੰਤ ਗਰੀਬਦਾਸ ਹੈ, ਆਪਣੇ ਆਸ਼ਰਮ ਚਲਾਉਂਦੇ ਨੇ, ਆਪਣਾ ਘਰ ਬਿਰਧ ਆਸ਼ਰਮ ਦੇ ਨਾਂ 'ਤੇ ਕੋਟਕਪੂਰਾ। ਉਹ ਗਊ ਰੱਖਿਆ ਦਲ ਪੰਜਾਬ ਰਾਜ ਦੇ ਜਨਰਲ ਸੈਕਟਰੀ ਹੈ। ਉਹਨਾਂ ਵੱਲੋਂ ਨਾ ਇਹ ਨਿਗਰਾਨੀ ਕੀਤੀ ਜਾਂਦੀ ਹੈ, ਗਊਆਂ ਦੀ ਸੇਵਾ ਕੀਤੀ ਜਾਂਦੀ ਹੈ, ਜਿਹੜੀਆਂ ਜਾਂ ਗਊਆਂ ਦਾ ਇਲਾਜ ਵੀ ਕਰਾਉਂਦੇ ਆ। ਪਰ ਇੱਕ ਕੀ ਹੈ ਵੀ ਢੈਪੀ ਪਿੰਡ ਤੋਂ ਹੈ ਗੁਰਮੇਲ ਸਿੰਘ ਬੱਬੂ, ਉਹਨੇ ਗੈਂਗ ਬਣਾਇਆ ਹੋਇਆ ਹੈ। ਇਹ ਅਵਾਰਾ ਗਊਆਂ ਨੂੰ ਇਸ ਤਰ੍ਹਾਂ ਸੜਕਾਂ ਤੋਂ ਫੜ ਕੇ ਗਊ ਵੰਸ਼ ਨੂੰ ਅੱਗੇ ਉਹ ਭੇਜਦੇ ਹੈ ਕਾਰਖਾਨਿਆਂ 'ਚ।
ਬਾਹਰਲੀਆਂ ਸਟੇਟਾਂ 'ਚ ਕਿਤੇ। ਰਾਤ ਵੀ ਉਹਨਾਂ ਨੇ ਐਵੇਂ ਟਰੱਕ ਫੜ ਕੇ ਅਤੇ ਗਊਆਂ ਲੱਦੀਆਂ ਹੋਈਆਂ ਸੀ, ਅਠਾਰਾਂ ਕੁ ਨਗ ਹੈਗੇ ਨੇ, ਅਤੇ ਇਹਨਾਂ ਨੇ ਘੇਰ ਕੇ ਅਤੇ ਸਾਡੇ ਕੋਲ ਆ ਕੇ ਬਿਆਨ ਲਿਖਾਇਆ। ਇਹਨਾਂ ਦੇ ਬਿਆਨ 'ਤੇ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਉਹਨਾਂ ਦੇ ਖਿਲਾਫ। ਜਿਹੜੇ ਦੋ ਟਰੱਕ ਦੇ ਵਿੱਚ ਸਵਾਰ ਸੀ, ਦੋਨੇ ਅਰੈਸਟ ਕਰ ਲਏ ਨੇ, ਬੱਬੂ ਉਹਨਾਂ ਦੀ ਅਰੈਸਟ ਬਾਕੀ ਹੈ।
ਤੇ ਇਹਦੇ ਸਰ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਜੀ?
ਗੁਰਮੇਲ ਬੱਬੂ 'ਤੇ ਕਾਫੀ ਕਰੀਬ ਵੀਹ ਕੁ ਦੇ ਮੁਕੱਦਮੇ ਦਰਜ ਹੈਗੇ ਨੇ, ਪਹਿਲਾਂ ਵੀ ਦਰਜ ਨੇ, ਆਦੀ ਹੈ ਇਸੇ ਕੰਮ ਦਾ ਇਹ।
ਤੇ ਇਹ ਸਰ ਜਿਹੜੀਆਂ ਗਊਆਂ ਸੀਗੀਆਂ, ਕਿੱਥੇ ਲੈ ਕੇ ਜਾਣੀਆਂ ਸੀ ਇਹਨਾਂ ਨੇ?
ਇਹ ਦਸ ਜਿਹੜੇ ਦੋਨੋਂ ਦੋਸ਼ੀ ਗ੍ਰਿਫਤਾਰ ਕੀਤੇ ਹੈ, ਅੰਮ੍ਰਿਤਸਰ ਸਾਹਿਬ ਦੱਸ ਰਹੇ ਨੇ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਣਾ, ਉੱਥੋਂ ਅੱਗੇ ਭੇਜਦੇ ਨੇ ਅਗਾਂਹ।
ਕਿੰਨੇ ਗਊ ਮਾਸ ਬਰਾਮਦ ਹੋਇਆ ਜੀ?
ਅਠਾਰਾਂ ਨਗ ਨੇ ਜੀ ਟੋਟਲ ਗਊਵੰਸ਼।
ਜੇ ਧਾਰਾ ਦੀ ਗੱਲ, ਕਿਹੜੀ ਕਿਹੜੀ ਧਾਰਾ ਮੁਤਾਬਿਕ ਕਰਨਾ?
ਧਾਰਾ ਅਸੀਂ ਇਹਨਾਂ ਦਾ ਨਾ ਸੰਗਠਨ ਅਪਰਾਧ ਦਾ ਪਰਚਾ ਦੇ ਰਹੇ ਹਾਂ ਇਹਨਾਂ ਦੇ ਖਿਲਾਫ, ਕਿਉਂਕਿ ਇਹ ਵਾਰ-ਵਾਰ ਕਰਨ ਦਾ ਆਦੀ ਹੈ, ਪਹਿਲਾਂ ਇਹ ਸਜ਼ਾ ਵੀ ਹੋ ਚੁੱਕਿਆ ਇੱਕ ਦੋ ਮੁਕੱਦਮਿਆਂ 'ਚ। ਇਸ ਕਰਕੇ ਅਸੀਂ ਇੱਕ ਸੌ ਗਿਆਰਾਂ ਤਿੰਨ, ਦੋ ਸੌ ਅਠਾਨਵੇਂ, ਤਿੰਨ ਸੌ ਪੱਚੀ, ਇਕਾਹਠ ਦੋ ਬੀ ਐਨ ਐਸ, ਗਿਆਰਾਂ ਬਾਰਾਂ ਦੀ Prevention of Cruelty to Animal Act, ਤਿੰਨ ਚਾਰ ਅੱਠ ਦੀ Punjab Prohibition of Cow Slaughter Act ਉੱਨੀ ਸੌ ਪਚਵੰਜਾ ਤਹਿਤ ਮੁਕੱਦਮਾ ਦਰਜ ਕੀਤਾ ਹੈ।
ਇਹ ਕਿੰਨੇ ਲੋਕ ਬੰਦੇ ਦੇ ਮਾਮਲਾ ਦਰਜ ਹੋਇਆ ਸਰ?
ਮਾਮਲਾ ਇਹਦੇ 'ਚ ਚਾਰ ਬੰਦੇ ਬਾਈ ਨੇਮ ਨੇ, ਤਿੰਨ ਨਾਮਲੂਮ ਨੇ।
ਕਿਹੜੀ ਪਾਰਟੀ ਵੱਲੋਂ ਪਰਚਾ ਦਰਜ ਕਰਾਇਆ ਗਿਆ ਸਰ?
ਇਹ ਗਰੀ ਮਹੰਤ ਗਰੀਬਦਾਸ ਵੱਲੋਂ।
ਠੀਕ ਹੈ, ਧੰਨਵਾਦ।